ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਉਹੀ ਗੱਲ ਸਿਹਤ ਦੀ ਜਿਹੜੀ ਹਰ ਮੰਗਲਵਾਰ ਆਪਾਂ ਕਰਦੇ ਹਾਂ। ਤੇ ਅੱਜ ਦਾ ਜਿਹੜਾ ਵਿਸ਼ਾ ਮੈਂ ਚੁਣਿਆ ਉਹ ਵਿਸ਼ਾ ਹੈ ਕਿ ਖਾਣ ਪੀਣ ਦੇ ਨਾਲ ਸਾਡੀ ਸਿਹਤ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਿੱਧੀ ਤਰ੍ਹਾਂ ਜੁੜੀ ਹੋਈ ਹੈ। ਅੱਜ ਆਪਾਂ ਪੰਜ ਇਹੋ ਜਿਹੀਆਂ ਚੀਜ਼ਾਂ ਦੀ ਗੱਲ ਕਰਾਂਗੇ ਜਿਹੜੀਆਂ ਆਮ ਜ਼ਿੰਦਗੀ ਦੇ ਵਿੱਚ ਅਸੀਂ ਖਾਂਦੇ ਹਾਂ ਤੇ ਪਰ ਉਹਦੀ ਜੇ ਸਾਨੂੰ ਸਹੀ ਪਹਿਚਾਣ ਨਹੀਂ ਤਾਂ ਉਹ ਸਾਨੂੰ ਬਿਮਾਰ ਕਰ ਸਕਦੀਆਂ, ਬਹੁਤ ਬਿਮਾਰ ਕਰ ਸਕਦੀਆਂ ਔਰ ਜ਼ਿਆਦਾ ਕੁਆਂਟਿਟੀ ਦੇ ਵਿੱਚ ਉਹ ਜਾਨਲੇਵਾ ਵੀ ਸਾਬਿਤ ਹੋ ਸਕਦੀਆਂ ਨੇ। ਤੋ ਇਹ ਪੰਜ ਚੀਜ਼ਾਂ ਦੇ ਵਿੱਚੋਂ ਸਭ ਤੋਂ ਪਹਿਲੀ ਚੀਜ਼ ਜਿਹੜੀ ਹੈ ਉਹ ਹੈ ਹਰਾ ਆਲੂ। ਮਤਲਬ ਤੁਸੀਂ ਦੇਖਿਆ ਹੋਣਾ ਕਈ ਆਲੂ ਪੂਰੇ ਹਰੇ ਹੁੰਦੇ ਨੇ, ਕਈਆਂ ਦਾ ਇੱਕ ਹਿੱਸਾ ਹਰਾ, ਥੋੜ੍ਹਾ ਹਿੱਸਾ ਹਰਾ ਹੁੰਦਾ। ਤੇ ਇਹ ਜਿਹੜਾ ਹਰਾ ਹੁੰਦਾ ਇਹਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ ਮੇਨ। ਇੱਕ ਤਾਂ ਹੁੰਦਾ ਕਲੋਰੋਫਿਲ, ਜਿਹੜਾ ਕਿ ਇੱਕ ਪਿਗਮੈਂਟ ਹੈ, ਇਹਨੂੰ ਰੰਗ ਦਿੰਦਾ, ਤੇ ਇੱਕ ਹੁੰਦਾ ਇਹਦੇ ਵਿੱਚ ਸੋਲੈਸ। ਤੋ ਜਿਹੜਾ ਸੋਲੇਨੇਜ਼ ਹੈ ਜਿਹੜਾ ਇਹ ਇਹ ਜ਼ਹਿਰੀਲਾ ਹੈ। ਜਿਹੜਾ ਕਲੋਰੋਫਿਲ ਹੈ ਉਹ ਨਾਨ ਹਾਰਮਿਕ ਹਾਰਮਫੁਲ ਚੀਜ਼ ਹੈ, ਉਹ ਉਹਦਾ ਕੋਈ ਨੁਕਸਾਨ ਨਹੀਂ, ਉਹ ਅਸੀਂ ਖਾ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ ਹੈ। ਲੇਕਿਨ ਜਿਹੜਾ ਸੋਲੇਜ਼ ਹੈ ਨਾ, ਇਹ ਨਿਊਰੋਟੌਕਸਿਕ ਹੈ, ਮਤਲਬ ਤੁਹਾਡੀਆਂ ਨਰਵਸ ਦੇ ਉੱਤੇ ਕੰਮ ਕਰਦੀਆਂ ਔਰ ਇਹ ਜ਼ਹਿਰ ਦਾ ਕੰਮ ਕਰਦਾ। ਜੇ ਸੋਲੇਨੇਜ਼ ਆਪਾਂ ਜ਼ਿਆਦਾ ਕੁਆਂਟਿਟੀ ਦੇ ਵਿੱਚ ਖਾ ਲੈਂਦੇ ਹਾਂ, ਉਹਦੇ ਕਾਰਨ ਤੁਹਾਡੇ ਉੱਤੇ ਕੁਝ ਲੱਛਣ ਆ ਸਕਦੇ ਨੇ, ਜਿਵੇਂ ਸਿਰ ਦਰਦ ਹੋ ਗਿਆ, ਉਲਟੀ ਆਉਣਾ ਹੋ ਗਿਆ, ਤੁਹਾਨੂੰ ਅੰਦਰਲੀ ਬਲੀਡਿੰਗ ਤੱਕ ਹੋ ਸਕਦੀ ਹੈ, ਪੈਰਾਲਾਈਸਿਸ ਤੱਕ ਹੋ ਸਕਦਾ ਹੈ ਔਰ ਐਕਸਟਰੀਮ ਕੇਸਿਸ ਦੇ ਵਿੱਚ ਕੋਮਾ ਤੇ ਡੈਥ ਵੀ ਹੋ ਸਕਦੀ ਹੈ। ਤੋ ਜੇ ਤੁਸੀਂ ਕੋਈ ਇਹੋ ਜਿਹਾ ਆਲੂ ਲੈ ਸਕ ਲੈ ਰਹੇ ਹੋ ਜਿਹੜਾ ਪੂਰੀ ਤਰ੍ਹਾਂ ਹਰਾ ਤਾਂ ਉਹਨੂੰ ਬਿਲਕੁਲ ਨਾ ਖਾਓ ਔਰ ਉਹਨੂੰ ਗਿਰਾ ਦਿਓ, ਔਰ ਇਸ ਤਰ੍ਹਾਂ ਦੀ ਜਗ੍ਹਾ 'ਤੇ ਗਿਰਾਓ ਜਿੱਥੇ ਕਿ ਕੋਈ ਜਾਨਵਰ ਵੀ ਨਾ ਉਹਨੂੰ ਖਾ ਸਕੇ। ਤੇ ਜਾਂ ਜੇ ਤੁਸੀਂ ਇਸ ਤਰ੍ਹਾਂ ਦਾ ਆਲੂ ਲੈ ਰਹੇ ਹੋ ਜਿਹਦਾ ਇੱਕ ਹਿੱਸਾ ਹਰਾ ਹੈ, ਉਹ ਹਰਾ ਪੋਰਸ਼ਨ ਆਪਾਂ ਕੱਟ ਕੇ ਬਾਕੀ ਜਿਹੜਾ ਪੋਰਸ਼ਨ ਆ ਉਹਨੂੰ ਖਾ ਸਕਦੇ ਹਾਂ, ਕਿਉਂਕਿ ਇਸ ਤਰ੍ਹਾਂ ਨਹੀਂ ਹੈ ਕਿ ਉਹ ਜਿਹੜੀ ਸੋਲੇ ਸੋਲੇਨੇਜ਼ ਆ ਉਹ ਸਾਰੇ ਆਲੂ ਦੇ ਵਿੱਚ ਹੀ ਫੈਲਦੀ ਹੈ। ਜਿੰਨਾ ਉਹਦਾ ਗ੍ਰੀਨ ਪਾਰਟ ਹੈ ਓਨੇ ਦੇ ਵਿੱਚ ਹੀ ਉਹ ਜਿਹੜੀ ਜ਼ਹਿਰ ਹੁੰਦੀ ਹੈ ਉਹ ਫੈਲੀ ਹੁੰਦੀ ਹੈ। ਤੋ ਇਸ ਚੀਜ਼ ਦਾ ਆਪਾਂ ਧਿਆਨ ਰੱਖਣਾ ਹੈ ਕਿ ਕੁਛ ਕੇਸ ਸਟੱਡੀਜ਼ ਵੀ ਇਹਦੇ ਉੱਤੇ ਮਤਲਬ ਆਈਆਂ ਨੇ ਕਿ ਸਿਰਫ ਸਾਢੇ ਚਾਰ ਸੌ ਗ੍ਰਾਮ ਫੁੱਲੀ ਗ੍ਰੀਨ ਜੇ ਆਲੂ ਖਾ ਲੈਂਦਾ ਤਾਂ ਉਹਦੇ ਚੋਂ ਇੰਨਾ ਸੋਲਿਨੇਜ਼ ਮਿਲ ਜਾਂਦਾ ਕਿ ਇੱਕ ਚੰਗੇ ਖਾਸੇ ਅਡਲਟ ਦੀ ਡੈਥ ਵੀ ਹੋ ਸਕਦੀ ਹੈ। ਤੋ ਜਿਹੜਾ ਗ੍ਰੀਨ ਪੋਟੈਟੋ ਹੈ, ਜਿਹੜਾ ਹਰਾ ਆਲੂ ਹੈ, ਉਹਦੇ ਤੋਂ ਹਰ ਕੀਮਤ ਦੇ ਵਿੱਚ ਸਾਨੂੰ ਬਚਣਾ ਚਾਹੀਦਾ, ਬਿਲਕੁਲ ਵੀ ਇਹਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਦੂਸਰੀ ਚੀਜ਼ ਹੈ ਨਟਮੈਗ, ਜਿਹਨੂੰ ਅਸੀਂ ਜੈਫਲ ਨਾਂ ਦੇ ਨਾਲ ਆਪਾਂ ਜਾਣਦੇ ਹਾਂ। ਜਿਹੜਾ ਨਟਮੈਗ ਹੈ, ਇਹ ਜੈਫਲ ਜਿਹੜਾ ਹੈਗਾ ਹਿੰਦੁਸਤਾਨ ਦੇ ਵਿੱਚ ਅਸੀਂ ਆਮ ਆਪਣੀਆਂ ਤਰੀ ਦੇ ਵਿੱਚ, ਗਰਮ ਮਸਾਲੇ ਦੇ ਵਿੱਚ ਇਹਨੂੰ ਪਾਉਂਦੇ ਹਾਂ।
ਤੋ ਜਿਹੜਾ ਨਟਮੈਗ ਹੈ, ਇਹਦੇ ਅੰਦਰ ਇੱਕ ਐਕਟਿਵ ਕੰਪਾਊਂਡ ਹੈ ਜਿਹਨੂੰ ਕਹਿੰਦੇ ਆ ਮਾਇਰੈਸਟਿਸਿਨ। ਤੇ ਮਾਇਰੈਸਟਿਸਿਨ ਜਿਹੜਾ ਸਾਡੇ ਸਰੀਰ ਦੇ ਅੰਦਰ ਜਾ ਕੇ ਜਦੋਂ ਬ੍ਰੇਕਡਾਊਨ ਹੁੰਦਾ, ਉਹਦੀ ਵਜ੍ਹਾ ਨਾਲ ਇੱਕ ਇਸ ਤਰ੍ਹਾਂ ਦਾ ਕੰਪਾਊਂਡ ਪੈਦਾ ਕਰਦਾ ਜੋ ਕਿ ਸਾਡੇ ਨਰਵਸ ਸਿਸਟਮ ਨੂੰ ਅਫੈਕਟ ਕਰਦਾ, ਔਰ ਇਹਦੀ ਵਜ੍ਹਾ ਨਾਲ ਜੇ ਓਵਰਡੋਜ਼ ਹੋ ਜਾਵੇ ਤਾਂ ਸਾਡੇ ਅੰਦਰ ਮਤਲਬ ਚੱਕਰ ਆਉਣਾ, ਡਿਜ਼ੀਨੈਸ, ਨੌਜ਼ੀਆ ਹੋਣਾ, ਵੋਮਿਟਿੰਗ ਹੋਣਾ ਤੇ ਕੁਝ ਕੇਸਿਸ ਦੇ ਵਿੱਚ ਹੈਲੂਸੀਨੇਸ਼ਨ ਵੀ ਹੁੰਦਾ, ਮਤਲਬ ਭਰਮ ਪੈਦਾ ਜਿਵੇਂ ਹੁੰਦਾ ਨਾ, ਤੇ ਮਤਲਬ ਮਰੀਜ਼ ਨੂੰ ਜਿਸ ਤਰ੍ਹਾਂ ਬੌਲਾ ਜਿਹਾ ਹੋ ਜਾਂਦਾ ਇੱਕਦਮ, ਉਹਨੂੰ ਕੁਝ ਸਮਝ ਨਹੀਂ ਆਉਂਦਾ ਵੀ ਕੀ ਹੋ ਰਿਹਾ। ਤੋ ਇਸ ਤਰ੍ਹਾਂ ਲੱਗਦਾ ਜਿਵੇਂ ਹਵਾ 'ਚ ਉੱਡ ਰਿਹਾ ਜਾਂ ਕੋਈ ਅਜੀਬ ਅਜੀਬ ਤਰ੍ਹਾਂ ਦੇ ਖਿਆਲ ਉਹਦੇ ਮਨ ਦੇ ਵਿੱਚ ਆਉਣ ਲੱਗ ਜਾਂਦੇ ਨੇ, ਜਿਹਨੂੰ ਅੰਗਰੇਜ਼ੀ 'ਚ ਹੈਲੂਸੀਨੇਸ਼ਨ ਕਹਿੰਦੇ ਨੇ। ਤੋ ਇਹਦੀ ਜੈਫਲ ਦੀਆਂ ਟੌਕਸਿਸਿਟੀ ਦੇ ਕੇਸਿਸ ਵੀ ਰਿਪੋਰਟ ਹੋ ਚੁੱਕੇ ਨੇ। ਜਿਵੇਂ ਇੱਕ ਸਤਾਰਾਂ ਸਾਲ ਦੀ ਇੱਕ ਕੁੜੀ ਸੀਗੀ ਜਿਹਨੇ ਪੰਜਾਹ ਗ੍ਰਾਮ ਜੈਫਲ ਦਾ ਜਿਹੜਾ ਪਾਊਡਰ ਉਹ ਬਣਾ ਕੇ, ਉਹਦਾ ਮਿਲਕ ਸ਼ੇਕ ਬਣਾ ਕੇ ਪੀ ਲਿਆ, ਔਰ ਇਹਨੂੰ ਪੀਣ ਤੋਂ ਇੱਕ ਤੋਂ ਡੇਢ ਘੰਟੇ ਦੇ ਵਿੱਚ ਵਿੱਚ ਹੀ ਉਹਨੂੰ ਬਹੁਤ ਸੀਵੀਅਰ ਸਿੰਪਟਮਸ ਇਹਦੇ ਆਉਣੇ ਸ਼ੁਰੂ ਹੋ ਗਏ ਸੀ। ਉਹਨੂੰ ਹੈਲੂਸੀਨੇਸ਼ਨ ਹੋਣ ਲੱਗ ਗਿਆ, ਡਿਜ਼ੀਨੈਸ ਆਉਣ ਲੱਗ ਗਈ, ਚੱਕਰ ਆਉਣ ਲੱਗ ਗਏ, ਵੋਮਿਟਿੰਗ ਆਉਣ ਲੱਗ ਗਈਆਂ ਔਰ ਬੇਹੋਸ਼ੀ ਦੀ ਹਾਲਤ ਉਹਦੀ ਜਿਹੜੀ ਹੈ ਉਹ ਹੋਣ ਲੱਗ ਗਈ। ਫਿਰ ਜਦੋਂ ਉਹਨੂੰ ਹਸਪੀਟਲ ਦੇ ਵਿੱਚ ਲੈ ਕੇ ਗਏ, ਉਹਦਾ ਇਲਾਜ ਹੋਇਆ ਤਾਂ ਪਤਾ ਲੱਗਿਆ ਕਿ ਇਹਨੇ ਜਿਹੜੇ ਲੱਛਣ ਆਏ ਸੀਗੇ ਇਹ ਨਟਮੈਗ ਮਤਲਬ ਜੈਫਲ, ਐਕਸੈਸ ਜੈਫਲ ਕਰਕੇ ਆਏ ਨੇ। ਇੱਕ ਹੋਰ ਕੇਸ ਦੇ ਵਿੱਚ ਸੈਂਤੀ ਸਾਲ ਦੀ ਇੱਕ ਲੇਡੀ ਸੀ ਜਿਹਨੇ ਸਿਰਫ ਦਸ ਗ੍ਰਾਮ ਜਿਹੜਾ ਨਟਮੈਗ ਦਾ ਜਿਹੜਾ ਪਾਊਡਰ ਹੈ ਉਹ ਇਸਤੇਮਾਲ ਕੀਤਾ, ਤਾਂ ਉਹਦੇ ਵਿੱਚ ਵੀ ਇਹੀ ਸਾਰੇ ਜਿਹੜੇ ਲੱਛਣ ਨੇ ਉਹ ਆਏ ਨੇ। ਤੋ ਇਹੀ ਰੀਜ਼ਨ ਪਾਇਆ ਗਿਆ ਕਿ ਨਟਮੈਗ ਦੀ ਓਵਰਡੋਜ਼ ਕਰਕੇ ਸਾਰੇ ਜਿਹੜੇ ਰੀਜ਼ਨ ਨੇ ਉਹਦੇ ਕਰਕੇ ਆ ਰਹੇ ਨੇ। ਤੋ ਇਹ ਜੈਫਲ ਐਕਸੈਸ ਡੋਜ਼ ਜਿਹੜੀ ਜੈਫਲ ਦੀ ਹੈਗੀ ਹੈ, ਇਹਦੇ ਲੱਛਣ ਇੱਕ ਤੋਂ ਡੇਢ ਘੰਟੇ ਦੇ ਵਿੱਚ ਆ ਜਾਂਦੇ ਨੇ ਔਰ ਦਸ ਘੰਟੇ ਤੱਕ ਇਹਦਾ ਜਿਹੜਾ ਅਸਰ ਰਹਿੰਦਾ। ਤੋ ਜੈਫਲ ਦੀ ਥੋੜ੍ਹੀ ਕੁਆਂਟਿਟੀ ਦੇ ਵਿੱਚ ਜਦੋਂ ਆਪਾਂ ਮਸਾਲੇ ਦੀ ਤੌਰ ਨਾਲ ਵਰਤਦੇ ਹਾਂ, ਉਦੋਂ ਕੋਈ ਉਹਦਾ ਇੰਨਾ ਮਾੜਾ ਅਸਰ ਨਹੀਂ ਹੈ, ਉਹ ਉਹ ਆਪਾਂ ਲੈ ਸਕਦੇ ਹਾਂ। ਪਰ ਜੇ ਮਤਲਬ ਤੁਸੀਂ ਜੈਫਲ ਨੂੰ medicine ਵਾਂਗੂ ਵਰਤ ਰਹੇ ਹੋ, ਕਿਉਂਕਿ ਕਈ ਆਯੁਰਵੇਦਾ medicine ਦੇ ਵਿੱਚ ਜੈਫਲ ਨੂੰ ਸਪਲੀਮੈਂਟ ਵਾਂਗੂ ਜਾਂ ਘਰੇਲੂ ਨੁਸਖਿਆਂ ਦੇ ਵਿੱਚ ਵੀ ਅਸੀਂ ਜੈਫਲ ਜਿਹੜਾ ਉਹ ਖਾਂਦੇ ਹਾਂ, ਇਹ ਇਹੋ ਜਿਹੇ ਕੇਸ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਸਤਰਕ ਰਹਿਣਾ ਚਾਹੀਦਾ ਕਿ ਜਿਹੜਾ ਜੈਫਲ ਹੈ ਉਹਦੀ ਓਵਰਡੋਜ਼ ਨਾ ਹੋਵੇ ਕਦੀ ਵੀ, ਉਹਨੂੰ ਲਿਮਿਟ ਦੇ ਅੰਦਰ ਹੀ ਲੈਣਾ ਚਾਹੀਦਾ। ਅਤੇ ਜੇ ਤੁਸੀਂ ਜੈਫਲ ਦੀ ਕੋਈ ਸਪਲੀਮੈਂਟ ਲੈ ਰਹੇ ਹੋ ਤਾਂ ਜਿਹੜੀ ਡੋਜ਼ ਤੁਹਾਡੇ ਡਾਕਟਰ ਨੇ ਜਾਂ ਉਹ ਬ੍ਰਾਂਡ ਨੇ ਜਿਹਨੇ ਬਣਾਇਆ, ਉਹ ਜਿਹੜੀ ਡੋਜ਼ ਕਹਿ ਰਿਹਾ ਉਸ ਤੋਂ ਜ਼ਿਆਦਾ ਨਾ ਲਈਏ ਉਹ, ਕਿਉਂਕਿ ਇਹ ਇਹਦੀ ਐਕਸੈਸ ਜਿਹੜੀ ਹੈ ਉਹ ਆਪਣੇ ਸਰੀਰ ਵਾਸਤੇ ਬਹੁਤ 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 ਜ਼ਿਆਦਾ ਮਾੜਾ ਹੈਗਾ ਇਹ। ਅਤੇ ਜੇ ਤੁਸੀਂ ਇਹਨੂੰ ਰਿਕਮੈਂਡਡ ਡੋਜ਼ ਦੇ ਅੰਦਰ ਲੈਂਦੇ ਹੋ, ਜਿਵੇਂ ਉਹਨੇ ਕਰਿਆ, ਫਿਰ ਇਹਦਾ ਕੋਈ ਨੁਕਸਾਨ ਨਹੀਂ ਹੈ। ਲੇਕਿਨ ਜੇ ਗਲਤੀ ਦੇ ਵਿੱਚ ਜਾਂ ਜਾਣਬੁੱਝ ਕੇ ਇਹਨੂੰ ਜੇ ਜ਼ਿਆਦਾ ਲੈ ਲੈਂਦੇ ਹੋ, ਤਾਂ ਇਹ ਜਾਨਲੇਵਾ ਤੱਕ ਤੁਹਾਡੇ ਵਾਸਤੇ ਸਾਬਤ ਹੋ ਸਕਦਾ। ਤੋ ਤੀਸਰੀ ਚੀਜ਼ ਜਿਹਦੀ ਆਪਾਂ ਗੱਲ ਕਰਦੇ ਹਾਂ, ਉਹ ਹੈਗਾ ਕੌੜਾ ਬਦਾਮ, ਬਿਟਰ ਆਲਮੰਡਸ, ਠੀਕ ਹੈ। ਤੋ ਮਾਰਕੀਟ ਦੇ ਵਿੱਚ ਨਾ ਦੋ ਤਰ੍ਹਾਂ ਦੇ ਬਦਾਮ ਮਿਲਦੇ ਨੇ, ਇੱਕ ਹੁੰਦਾ ਮਿੱਠਾ ਤੁਹਾਡਾ ਆਲਮੰਡ ਔਰ ਇੱਕ ਹੁੰਦਾ ਕੜਵਾ ਬਦਾਮ। ਆਮ ਤੌਰ ਦੇ ਉੱਤੇ ਜਿਹੜੀ ਆਪਾਂ ਨੂੰ ਕਰਿਆਨਿਆਂ ਦੀ ਦੁਕਾਨ ਤੋਂ ਮਿਲਦੇ ਨੇ, ਉਹ ਮਿੱਠੇ ਬਦਾਮ ਹੀ ਹੁੰਦੇ ਨੇ, ਉਹਦਾ ਕੋਈ ਨੁਕਸਾਨ ਨਹੀਂ, ਉਹਦਾ ਫਾਇਦਾ ਹੀ ਫਾਇਦਾ। ਲੇਕਿਨ ਕਈ ਵਾਰੀ ਕੀ ਹੁੰਦਾ ਕਿ ਇਹਨਾਂ ਦੇ ਮਿੱਠੇ ਬਦਾਮਾਂ ਦੇ ਵਿੱਚ ਕਈ ਵਾਰੀ ਕੌੜੇ ਬਦਾਮ ਵੀ ਮਿਕਸ ਹੋ ਜਾਂਦੇ ਨੇ, ਔਰ ਜਿਹੜੇ ਕੌੜੇ ਬਦਾਮ ਨੇ ਇਹ ਟੌਕਸਿਕ ਹੁੰਦੇ ਨੇ, ਜ਼ਹਿਰੀਲੇ ਹੁੰਦੇ ਨੇ। ਇਹਦੇ ਅੰਦਰ ਇੱਕ ਸਬਸਟੈਂਸ ਹੁੰਦਾ ਜਿਹਨੂੰ ਕਹਿੰਦੇ ਹਾਈਡਰੋਜਨ ਸਾਈਨਾਈਡ, ਔਰ ਸਾਈਨਾਈਡ ਜਿਵੇਂ ਤੁਸੀਂ ਜਾਣਦੇ ਹੋ ਕਿ ਦੁਨੀਆ ਦਾ ਸਭ ਤੋਂ ਖਤਰਨਾਕ ਪੁਆਇਜ਼ਨ ਹੈ, ਔਰ ਇਹਦੀ ਥੋੜ੍ਹੀ ਜਿਹੀ ਕੁਆਂਟਿਟੀ ਵੀ ਮਤਲਬ ਬਹੁਤ ਜ਼ਹਿਰੀਲੀ ਹੁੰਦੀ ਹੈ। ਤੋ ਜਿਹੜੀ ਇਹ ਕੜਵੇ ਬਦਾਮ ਨੇ, ਉਹਦੀ ਕੇਸ ਸਟੱਡੀ ਵੀ ਹੋਈ ਹੈ, ਉਹਦੇ ਮੁਤਾਬਕ ਜੇ ਇਹ ਹੈ ਵੀ ਜੇ ਤੁਸੀਂ ਛੇ ਤੋਂ ਲੈ ਕੇ ਦਸ ਕੌੜੇ ਬਦਾਮ ਵੀ ਖਾ ਲਓ ਤਾਂ ਉਹ ਵੀ ਤੁਹਾਨੂੰ ਤੁਹਾਡੇ ਅੰਦਰ ਸੀਰੀਅਸ ਪ੍ਰੋਬਲਮਸ ਪੈਦਾ ਕਰਨ ਨੂੰ ਬਹੁਤ ਨੇ। ਪਰ ਜੇ ਇਸ ਤੋਂ ਜ਼ਿਆਦਾ ਜੇ ਤੁਸੀਂ ਪੱਚੀ, ਤੀਹ ਜਾਂ ਪੰਜਾਹ ਬਦਾਮ ਕੌੜੇ ਖਾ ਲਓ, ਵੈਸੇ ਕੋਈ ਖਾਏਗਾ ਨਹੀਂ ਇੰਨੇ, ਤੇ ਉਹਦੇ ਨਾਲ ਡੈਥ ਤੱਕ ਵੀ ਹੋ ਸਕਦੀ ਹੈ। ਔਰ ਜੇ ਤੁਸੀਂ ਛੋਟੀ, ਤੁਹਾਡੀ ਉਮਰ ਥੋੜ੍ਹੀ ਹੈ ਜਾਂ ਤੁਸੀਂ ਵਾਤ ਤਾਸੀਰ ਦੇ ਹੋ, ਦੁਬਲੇ ਪਤਲੇ ਹੋ, ਜ਼ਿਆਦਾ ਸਰੀਰ ਤੁਹਾਡਾ ਹੈ ਨਹੀਂ, ਤਾਂ ਉਸ ਕੇਸ ਦੇ ਵਿੱਚ ਇਹ ਜ਼ਿਆਦਾ ਜਲਦੀ ਤੁਹਾਡੇ 'ਤੇ ਅਸਰ ਕਰੇਗਾ, ਕਿਉਂਕਿ ਉਹਦੇ ਉਸ ਵੇਲੇ ਟੌਕਸਿਟੀ ਪਤਲੇ ਸਰੀਰ 'ਤੇ ਜ਼ਿਆਦਾ ਕੰਮ ਕਰਦੀ ਹੈ। ਤੋ ਇਸ ਕਰਕੇ ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜੇ ਥੋੜ੍ਹਾ ਜਿਹਾ ਵੀ ਕੌੜਾ ਬਦਾਮ ਹੈ ਤਾਂ ਉਹਨੂੰ ਬਿਲਕੁਲ ਨਹੀਂ ਖਾਣਾ। ਹਮੇਸ਼ਾ ਚੰਗੀ ਕੁਆਲਿਟੀ ਦਾ ਚੰਗੀ ਦੁਕਾਨ ਤੋਂ ਕਰਿਆਨੇ ਦੇ ਵਿੱਚ ਜਿਹੜੀ ਮਿਲੇ ਉਹੀ ਲੈਣਾ ਚਾਹੀਦੇ ਆ। ਕੜਵਾ ਬਦਾਮ ਵਿੱਚ ਨਾ ਹੋਵੇ, ਇਹੋ ਜਿਹੀ ਦੁਕਾਨ ਤੋਂ ਸਾਨੂੰ ਜਿਹੜੇ ਬਦਾਮ ਨੇ ਉਹ ਖਰੀਦਣੇ ਚਾਹੀਦੇ ਨੇ। ਅਤੇ ਚੌਥੀ ਚੀਜ਼ ਜਿਹੜੀ ਆਪਾਂ ਨੂੰ ਨਹੀਂ ਇਸਤੇਮਾਲ ਕਰਨੀ ਚਾਹੀਦੀ ਹੈ, ਉਹ ਹੈ ਅੰਡਰ ਕੁਕਡ ਰੈੱਡ ਬੀਨਸ, ਮਤਲਬ ਅੱਧ ਕੱਚੇ ਰਾਜਮਾ। ਰਾਜਮਾ ਦੇ ਅੰਦਰ ਲੈਕਟਿਨ ਹੁੰਦਾ, ਔਰ ਲੈਕਟਿਨ ਐਫ ਡੀ ਏ ਦੇ ਮੁਤਾਬਕ ਇਹ ਟੌਕਸਿਕ ਹੈ, ਔਰ ਇਹ ਬਹੁਤ ਸਾਰੇ ਟੌਕਸਿਕ ਲੱਛਣ ਸਾਡੇ ਅੰਦਰ ਪੈਦਾ ਕਰ ਸਕਦਾ, ਜਿਹਦੇ ਵਿੱਚੋਂ ਸਭ ਤੋਂ ਕਾਮਨ ਹੈ ਉਹ ਹੈਗਾ ਤੁਹਾਡੇ ਪੇਟ ਦਰਦ ਔਰ ਉਲਟੀ ਆਉਣਾ, ਔਰ ਐਕਸਟਰੀਮ ਕੇਸ ਦੇ ਵਿੱਚ, ਮਤਲਬ ਬਹੁਤ ਜ਼ਿਆਦਾ ਐਕਸਟਰੀਮ ਕੇਸ ਦੇ ਵਿੱਚ ਡੈਥ ਵੀ ਹੋ ਸਕਦੀ ਹੈ। ਲੇਕਿਨ ਰਾਜਮਾ ਜਦੋਂ ਪੂਰੀ ਚੰਗੀ ਤਰ੍ਹਾਂ ਪੱਕ ਜਾਂਦਾ, ਉਦੋਂ ਲੈਕਟਿਨ ਪੂਰੀ ਤਰ੍ਹਾਂ ਖਤਮ ਹੋ ਜਾਂਦਾ, ਉਦੋਂ ਇਹਦਾ ਕੋਈ ਨੁਕਸਾਨ ਨਹੀਂ। ਤੋ ਇਸੇ ਕਰਕੇ ਰਾਜਮਾ ਨੂੰ ਤੇਜ਼ ਅੱਗ ਦੇ ਉੱਤੇ ਮਤਲਬ ਪਕਾਇਆ ਜਾਂਦਾ। ਤੇ ਜੇ ਕਿਸੇ ਵੀ ਕਾਰਨ ਰਾਜਮਾ ਪੂਰੀ ਤਰ੍ਹਾਂ ਨਹੀਂ ਪੱਕੇ ਹੋਏ ਤੇ ਮਤਲਬ ਜਾਂ ਇਹਨੂੰ ਬਿਲਕੁਲ ਤੁਸੀਂ ਕੱਚਾ ਖਾਂਦੇ ਹੋ, ਉਹ ਬਿਲਕੁਲ ਨਹੀਂ ਖਾਣਾ ਚਾਹੀਦਾ। ਉਹਦੇ ਕਰਕੇ ਬਹੁਤ ਸਾਰੇ ਸੀਰੀਅਸ ਸਾਈਡ ਇਫੈਕਟਸ ਹੋ ਸਕਦੇ ਨੇ। ਕੁਝ ਕੇਸ ਸਟੱਡੀਜ਼ ਹੋ ਚੁੱਕੀਆਂ ਨੇ ਰਾਜਮਾ ਦੇ ਉੱਪਰ ਕਿ ਜੇ ਪੰਜ ਤੋਂ ਛੇ ਦਾਣੇ ਤੁਸੀਂ ਕੱਚੇ ਰਾਜਮਾ ਦੇ ਤੁਸੀਂ ਖਾਓਗੇ ਤਾਂ ਤੁਹਾਡੇ ਅੰਦਰ ਸੀਰੀਅਸ ਸਾਈਡ ਇਫੈਕਟਸ ਇਹਦੇ ਜਿਹੜੇ ਨੇ ਉਹ ਆ ਸਕਦੇ ਨੇ। ਤੋ ਇਸ ਕਰਕੇ ਇਹਨੂੰ ਰਾਜਮਾ ਜਦੋਂ ਵੀ ਖਾਣਾ, ਕੋਸ਼ਿਸ਼ ਇਹ ਕਰੋ ਕਿ ਉਹਨੂੰ ਪਹਿਲਾਂ ਭਿਗੋ ਕੇ ਚੰਗੀ ਤਰ੍ਹਾਂ, ਵੈਸੇ ਭਿਗੋਣੇ ਹੀ ਪੈਂਦੇ ਨੇ ਰਾਜਮਾ, ਔਰ ਉਸ ਤੋਂ ਬਾਅਦ ਤੇਜ਼ ਅੱਗ ਦੇ ਉੱਤੇ ਉਹਨੂੰ ਉਦੋਂ ਤੱਕ ਪਕਾਓ ਜਦੋਂ ਤੱਕ ਇਹ ਪੂਰਾ ਗਲ ਨਹੀਂ ਜਾਂਦਾ। ਅੱਧ ਕੱਚਾ ਜਿਹੜਾ ਰਾਜਮਾ ਮਤਲਬ ਉਹ ਉਹਨੂੰ ਨਹੀਂ ਖਾਣਾ ਚਾਹੀਦਾ। ਥੋੜ੍ਹੀ ਜਿਹੀ ਵੀ ਕੱਚੀ ਜੇ ਰਾਜਮਾ ਹੋਊਗੀ ਤਾਂ ਉਹਦੇ ਅੰਦਰ ਲੈਕਟਿਨ ਨਾਂ ਦਾ ਜਿਹੜਾ ਇਹ ਸਬਸਟੈਂਸ ਹੈ, ਇਹ ਬਹੁਤ ਜ਼ਿਆਦਾ ਟੌਕਸਿਸਿਟੀ ਪੈਦਾ ਕਰ ਸਕਦਾ। ਇਨਫੈਕਟ ਕੁਝ ਸਟੱਡੀਜ਼ ਦੇ ਵਿੱਚ ਇਹ ਵੀ ਪਾਇਆ ਗਿਆ ਕਿ ਜੇ ਤੁਸੀਂ ਰਾਜਮਾ ਨੂੰ ਪੂਰੀ ਤਰ੍ਹਾਂ ਨਹੀਂ ਪਕਾਉਂਦੇ ਤਾਂ ਮਤਲਬ ਇਹਨੂੰ ਇਸ ਤਰ੍ਹਾਂ ਹੀ ਅੱਧੀ ਪੱਕੀ ਹੋਈ ਰਾਜਮਾ ਖਾ ਲੈਂਦੇ ਹੋ, ਤਾਂ ਉਹਦੀ ਵਜ੍ਹਾ ਵਜ੍ਹਾ ਕਰਕੇ ਜਿਹੜੀ ਲੈਕਟਿਨ ਦੀ ਜਿਹੜੀ ਕੰਸੈਂਟਰੇਸ਼ਨ ਆ ਉਹ ਪੰਜ ਗੁਣਾ ਤੱਕ ਵੱਧ ਜਾਂਦਾ। ਤੋ ਇਸੇ ਕਰਕੇ ਹਮੇਸ਼ਾ ਜਿਹੜੀ ਰਾਜਮਾ ਹੈ ਉਹਨੂੰ ਪੂਰੀ ਚੰਗੀ ਤਰ੍ਹਾਂ ਪਕਾ ਕੇ ਖਾਣਾ ਚਾਹੀਦਾ। ਫਿਰ ਜਦੋਂ ਪੂਰੀ ਚੰਗੀ ਤਰ੍ਹਾਂ ਪੱਕ ਗਿਆ, ਫਿਰ ਲੈਕਟਿਨ ਇਹਦੇ 'ਚੋਂ ਖਤਮ ਹੋ ਜਾਂਦਾ, ਫਿਰ ਇਹਦਾ ਕੋਈ ਨੁਕਸਾਨ ਨਹੀਂ ਹੈ। ਤੋ ਪੰਜਵੀਂ ਔਰ ਆਖਰੀ ਚੀਜ਼ ਜਿਹੜੀ ਮੈਂ ਕਹਿਣ ਲੱਗਿਆ ਉਹ ਤੁਹਾਨੂੰ ਹੈਰਾਨ ਕਰੂਗੀ, ਪਰ ਉਹ ਹੈ ਬਰਾਊਨ ਰਾਈਸ, ਠੀਕ ਹੈ। ਤੋ ਨਾਰਮਲੀ ਤੁਹਾਨੂੰ ਸ਼ੌਕਿੰਗ ਵੀ ਲੱਗ ਸਕਦਾ ਕਿਉਂਕਿ ਨਾਰਮਲੀ ਬਰਾਊਨ ਰਾਈਸ ਨੂੰ ਹੈਲਦੀ ਮੰਨਿਆ ਜਾਂਦਾ ਔਰ ਇਹ ਮੰਨਿਆ ਜਾਂਦਾ ਕਿ ਵੀ ਇਹ ਬਹੁਤ ਅੱਛੀ ਚੀਜ਼ ਹੈ ਔਰ ਤੁਹਾਨੂੰ ਰੈਗੂਲਰ ਖਾਣੀ ਚਾਹੀਦੀ ਹੈ। ਬੇਸ਼ੱਕ ਬਰਾਊਨ ਰਾਈਸ ਜਿਹੜਾ ਇਹ ਬਹੁਤ ਹੈਲਦੀ ਹੈ ਸਾਡੇ ਵਾਸਤੇ, ਸੇਫ ਵੀ ਹੈ, ਲੇਕਿਨ ਜੇ ਇਹਦਾ ਇਸ ਸਹੀ ਤਰ੍ਹਾਂ ਇਸਤੇਮਾਲ ਨਾ ਕਰੀਏ ਤਾਂ ਇਹ ਇਹਦੇ ਇਹਦੇ ਵਿੱਚ ਵੀ ਟੌਕਸਿਸਿਟੀ ਹੁੰਦੀ ਹੈ। ਹੁਣ ਇਹ ਤੁਹਾਡੇ ਵਾਸਤੇ ਕਿਵੇਂ ਟੌਕਸਿਕ ਹੁੰਦਾ ਆਪਾਂ ਇਹ ਵੀ ਸਮਝ ਲਈਏ। ਤੋ ਅੱਜ ਦੀ ਡੇਟ ਦੇ ਵਿੱਚ ਜਿਹੜਾ ਪਾਣੀ ਸਾਡਾ ਥੱਲੇ ਦਾ ਧਰਤੀ ਦਾ ਪਾਣੀ, ਉਹਦੇ 'ਚ ਹੈਵੀ ਮੈਟਲਸ, ਆਰਸੈਨਿਕ ਬਹੁਤ ਜ਼ਿਆਦਾ ਹਾਈ ਕੁਆਂਟੀਟੀ ਦੇ ਵਿੱਚ ਹੈ। ਤੋ ਇਹ ਜਿਹੜਾ ਆਰਸੈਨਿਕ ਹੈ ਇਹ ਕਾਰਸੋਜੈਨਿਕ ਹੁੰਦਾ, ਮਤਲਬ ਸਾਡੇ ਸਰੀਰ ਦੇ ਅੰਦਰ ਜਾ ਕੇ ਕੈਂਸਰ ਪੈਦਾ ਕਰਨ ਦਾ ਕੰਮ ਕਰਦਾ। ਤੋ ਆਰਸੈਨਿਕ ਜਿਹੜਾ ਹੈਗਾ ਇਹ ਚਾਵਲ ਦੇ ਵਿੱਚ ਆਂਦਾ ਕਿੱਥੋਂ ਹੈ? ਜਿੱਥੇ ਵੀ ਆਪਾਂ ਮਤਲਬ ਇਹਦੇ ਖੇਤੀ ਕਰਦੇ ਹਾਂ, ਇੱਕ ਤਾਂ ਚਲੋ ਪੈਸਟੀਸਾਈਡਸ ਔਰ ਕੈਮੀਕਲਸ ਅਸੀਂ ਬਹੁਤ ਪਾਉਂਦੇ ਹਾਂ, ਪਲੱਸ ਜਿਹੜਾ ਧਰਤੀ ਹੇਠਲਾ ਪਾਣੀ ਆ ਉਹਦੇ ਵਿੱਚ ਆਰਸੈਨਿਕ ਦੀ ਪ੍ਰੈਜ਼ੈਂਸ ਹੈਗੀ ਹੈ। ਫਿਰ ਹੁਣ ਸਵਾਲ ਇਹ ਆਊਗਾ ਕਿ ਇਹ ਤਾਂ ਸਾਰੇ ਹੀ ਬੂਟੇ ਚੱਕਦੇ ਨੇ, ਫਿਰ ਸਾਰਿਆਂ ਦੇ ਵਿੱਚ ਨੁਕਸਾਨ ਹੋਣਾ ਚਾਹੀਦਾ, ਸਾਰਿਆਂ 'ਚ ਹੁੰਦਾ, ਲੇਕਿਨ ਚਾਵਲ ਦੇ ਵਿੱਚ ਇੱਕ ਖਾਸੀਅਤ ਖਾਸੀਅਤ ਇਹ ਹੈ ਕਿ ਆਰਸੈਨਿਕ ਨੂੰ ਇਹ ਬਹੁਤ ਜ਼ਿਆਦਾ ਅਬਜ਼ੌਰਬ ਕਰਦਾ ਹੈ ਤੇ ਇਹਦੀ ਜਿਹੜੀ ਚਾਵਲ ਦੀ ਕਪੈਸਿਟੀ ਹੈ, ਇਹ ਆਰਸੈਨਿਕ ਦੀ ਅਬਜ਼ੌਰਪਸ਼ਨ ਦੀ ਕਈ ਗੁਣਾ ਜ਼ਿਆਦਾ ਹੈ ਕਿਸੇ ਵੀ ਹੋਰ ਫਸਲ ਤੋਂ। ਤੋ ਫਿਰ ਅਗਲਾ ਸਵਾਲ ਇਹ ਆਉਂਦਾ ਕਿ ਜਿਹੜਾ ਵਾਈਟ ਰਾਈਸ ਹੈ ਔਰ ਬਰਾਊਨ ਰਾਈਸ ਹੈ, ਉਹਦੇ ਵਿੱਚੋਂ ਜਿਹੜਾ ਵਾਈਟ ਰਾਈਸ ਹੈ ਫਿਰ ਵੀ ਪਾਲਿਸ਼ ਵਾਲਿਸ਼ ਹੋਇਆ ਹੁੰਦਾ ਤੇ ਇਹਨੂੰ ਮਤਲਬ ਜਦੋਂ ਤੁਸੀਂ ਧੋ ਕੇ ਇਹਦੇ ਚੰਗੀ ਤਰ੍ਹਾਂ ਜਦੋਂ ਤੁਸੀਂ ਇਹਨੂੰ ਉਬਾਲ ਲੈਂਦੇ ਹੋ, ਹੋਰ ਲੈਂਦੇ ਹੋ ਤਾਂ ਘਟ ਜਾਂਦਾ, ਲੇਕਿਨ ਜਿਹੜਾ ਬਰਾਊਨ ਰਾਈਸ ਹੈ ਉਹਦੇ ਵਿੱਚ ਆਰਸੈਨਿਕ ਦੀ ਕੰਸੈਂਟਰੇਸ਼ਨ ਉਹ ਵਾਈਟ ਨਾਲੋਂ ਕਿਤੇ ਜ਼ਿਆਦਾ ਹੁੰਦੀ ਹੈ। ਤੇ ਇਹ ਜਿਹੜਾ ਆਰਸੈਨਿਕ ਆਪਾਂ ਹੌਲੀ ਹੌਲੀ ਇਨਟੇਕ ਕਰਦੇ ਹਾਂ, ਇੱਕ ਦਿਨ ਦੇ ਵਿੱਚ ਇਹ ਫਰਕ ਨਹੀਂ ਪਾਉਂਦਾ ਮਤਲਬ, ਪਰ ਅੰਦਰ ਹੌਲੀ ਹੌਲੀ ਜਿਹੜੀ ਡੈਪੋਜੀਸ਼ਨ ਹੈ ਇਹ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਪੈਦਾ ਕਰ ਸਕਦੀ ਹੈ। ਤੋ ਰਾਈਸ ਵੀ ਵੈਸੇ ਤਾਂ ਅਸੀਂ ਮਤਲਬ ਖੁੱਲ੍ਹੇ ਪਾਣੀ ਦੇ ਵਿੱਚ ਭਿਗੋ ਕੇ ਦੋ ਤਿੰਨ ਵਾਰੀ ਪਾਣੀ ਬਦਲ ਕੇ ਔਰ ਦੁਬਾਰਾ ਜਦੋਂ ਆਪਾਂ ਰਾਈਸ ਨੂੰ ਪਕਾਉਣਾ ਵੀ ਹੈ ਉਦੋਂ ਵੀ ਪਾਣੀ ਸਾਰਾ ਹਟਾ ਕੇ ਜਿਹਦੇ 'ਚ ਉਹਨੂੰ ਭਿਗੋਇਆ ਸੀਗਾ, ਨਵੇਂ ਪਾਣੀ ਦੇ ਵਿੱਚ ਉਹਨੂੰ ਉਬਾਲ ਕੇ ਅਸੀਂ ਬਣਾਈਏ ਤੇ ਉਹਦੇ ਨਾਲ ਪ੍ਰੋਪਰ ਉਹਨੂੰ ਕੁੱਕ ਕਰੀਏ ਤਾਂ ਇਹ ਉਹਦੀ ਜਿਹੜੀ ਟੌਕਸਿਸਿਟੀ ਹੈ ਉਹ ਘੱਟ ਜਾਂਦੀ ਹੈ ਉਹ। ਤੋ ਇਹ ਪੰਜ ਆਮ ਚੀਜ਼ਾਂ ਦੀ ਆਪਾਂ ਗੱਲ ਕੀਤੀ ਜਿਨ੍ਹਾਂ ਨੂੰ ਆਪਾਂ ਰੋਜ਼ਮੱਰਾ ਦੀ ਲਾਈਫ ਦੇ ਵਿੱਚ ਯੂਜ਼ ਕਰਦੇ ਹਾਂ, ਇਹਨਾਂ ਦੇ ਵਿੱਚ ਵੀ ਟੌਕਸਿਸਿਟੀ ਮਤਲਬ ਹੁੰਦੀ ਹੈ। ਤਾਂ ਸਾਨੂੰ ਅਸੀਂ ਜਿਹੜਾ ਆਪਣਾ ਭੋਜਨ ਖਰੀਦਦੇ ਹਾਂ ਉਹਦੇ ਬਾਰੇ ਸਾਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ, ਉਹਨੂੰ ਪ੍ਰੋਸੈਸ ਕਿਵੇਂ ਕਰਨਾ, ਮਤਲਬ ਕਿਵੇਂ ਬਣਾਉਣਾ, ਕਿਵੇਂ ਕੁੱਕ ਕਰਨਾ, ਉਹਦੇ ਬਾਰੇ ਵੀ ਸਾਨੂੰ ਜਿਹੜੀ ਹੈ ਉਹ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਔਰ ਜਦੋਂ ਤੁਸੀਂ ਭੋਜਨ ਖੁਦ ਬਣਾਉਂਦੇ ਹੋ ਆਪਣੇ ਹੱਥ ਨਾਲ ਔਰ ਸਵਾਦ ਬਣਦਾ, ਉਹ ਉਹਦੇ ਉਹ ਤਾਂ ਬਹੁਤ ਅਲੌਕਿਕ ਫੀਲਿੰਗ ਹੁੰਦੀ ਹੈ। ਤਾਂ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੇ ਖਾਣ ਪੀਣ ਬਾਰੇ ਜਾਣੀਏ, ਸਿਰਫ ਔਨ ਆਰਗੈਨਿਕ ਇਨਆਰਗੈਨਿਕ ਦੇ ਚੱਕਰ ਦੇ ਵਿੱਚ ਨਾ ਪਈਏ, ਹਰ ਚੀਜ਼ ਦੀ ਪਰਖ ਕਰਨ ਦੀ ਸਾਨੂੰ ਜਾਂਚ ਆਵੇ ਔਰ ਉਸ ਚੀਜ਼ ਨੂੰ ਕਿਸ ਤਰ੍ਹਾਂ ਪਕਾਉਣਾ ਉਹਦੇ ਬਾਰੇ ਵੀ ਆਪਣੀ ਨੌਲੇਜ ਨੂੰ ਵਧਾਉਣਾ ਚਾਹੀਦਾ ਤੇ ਇਹਦੇ ਨਾਲ ਹੀ ਅਸੀਂ ਸਿਹਤਯਾਬ ਹੋਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਟੌਪਿਕ ਹੈ ਜਿਹਦੇ 'ਤੇ ਮੈਂ ਚਰਚਾ ਕਰੂੰਗਾ ਅਗਲੀ ਵੀਡੀਓ ਜਾਂ ਉਸ ਤੋਂ ਅਗਲੀ ਵੀਡੀਓ, ਉਹ ਹੈਗਾ ਕਿ ਸਾਡੀ ਘਟਦੀ ਸਿਹਤ ਤੇ ਵਧੀ ਵੱਧਦੇ ਰੋਗ, ਇਹਦਾ ਜ਼ਿੰਮੇਵਾਰ ਕੌਣ ਹੈ, ਔਰਤਾਂ ਕਿ ਮਰਦ? ਇਹਦੇ 'ਤੇ ਵੀ ਤੁਸੀਂ ਆਪਣੀ ਟਿੱਪਣੀ ਜ਼ਰੂਰ ਕਰਨਾ। ਇਹਦੇ 'ਤੇ ਮੇਰੀ ਇੱਛਾ ਹੈ ਕਿ ਵੀ ਇਹਦੇ ਉੱਤੇ ਵੀ ਆਉਣ ਵਾਲੀ ਕਿਸੇ ਵੀਡੀਓ ਦੇ ਵਿੱਚ ਆਪਾਂ ਚਰਚਾ ਕਰੀਏ। ਤੇ ਹੁਣ ਦੋ ਚਾਰ ਵੀਡੀਓਜ਼ ਦੇ ਵਿੱਚ ਆਪਾਂ ਖਾਣ ਪਾਣ ਬਾਰੇ ਗੱਲ ਕਰਾਂਗੇ, ਉਸ ਤੋਂ ਬਾਅਦ ਵਾਪਸ ਆਵਾਂਗੇ ਉਸੇ ਟੌਪਿਕ ਦੇ ਉੱਤੇ ਕਿ ਵਾਤ, ਪਿੱਤ ਔਰ ਕਫ ਤਾਸੀਰ ਵਾਲੇ ਦੀ ਕੀ life style ਹੋਣਾ ਚਾਹੀਦਾ, ਕੀ ਉਹਦੀ ਦਿਨਚਰਿਆ ਹੋਣੀ ਚਾਹੀਦੀ ਹੈ, ਕੀ ਉਹਦਾ ਖਾਣ ਪਾਣ ਹੋਣਾ ਚਾਹੀਦਾ, ਤਾਂ ਕਿ ਉਹ ਸਿਹਤਯਾਬ ਰਹਿ ਸਕੇ, ਰੋਗ ਮੁਕਤ ਰਹਿ ਸਕੇ ਤੇ ਜੇ ਰੋਗਾਂ ਦੇ ਵਿੱਚ ਫਸ ਗਿਆ ਤਾਂ ਉਹਦੇ ਚੋਂ ਆਪਣੀ ਦਿਨਚਰਿਆ ਨੂੰ ਸਹੀ ਕਰਕੇ, ਖਾਣ ਪੀਣ ਨੂੰ ਸਹੀ ਕਰਕੇ ਬਾਹਰ ਕਿਵੇਂ ਨਿਕਲ ਸਕਦਾ। ਪਰ ਜਿੰਨੀ ਦੇਰ ਤੁਸੀਂ ਰੋਗਾਂ ਦੇ ਵਿੱਚੋਂ, ਓਨੀ ਦੇਰ ਤੁਸੀਂ ਦਵਾਈ ਬੂਟੀ ਆਪਣੀ ਬੰਦ ਨਹੀਂ ਕਰਨੀ ਜਦ ਤੱਕ ਕਿ ਤੁਸੀਂ ਪੂਰੇ ਰਿਕਵਰ ਨਹੀਂ ਹੋ ਸਕਦੇ। ਹਰੇਕ ਮੇਰੀ ਵੀਡੀਓ ਦੇ ਵਿੱਚ ਛੋਟੇ ਛੋਟੇ ਟਿਪਸ ਹੁੰਦੇ ਨੇ, ਉਹ ਛੋਟੇ ਛੋਟੇ ਟਿਪਸ ਹੀ ਬਹੁਤ ਵੱਡੇ ਟਿਪਸ ਨੇ। ਉਹਨਾਂ ਨੂੰ ਜੇ ਆਪਾਂ ਫੋਲੋ ਕਰਦੇ ਰਹਾਂਗੇ ਤਾਂ ਅਸੀਂ ਖਰਾਬ ਕੀਤੇ ਹੋਏ ਸਰੀਰ ਨੂੰ ਵੀ ਠੀਕ ਕਰ ਲਾਂਗੇ। ਪਰ ਮੇਰਾ ਮੇਨ ਉਪਰਾਲਾ ਇਹ ਚੈਨਲ ਨੂੰ ਸ਼ੁਰੂ ਕਰਨ ਦਾ ਇਹੀ ਸੀਗਾ ਕਿ ਨੌਜਵਾਨ ਜਿਹੜੇ ਨੇ, ਬੱਚੇ ਬੱਚੀਆਂ ਜਾਂ ਜਿਹੜੇ ਇਸ ਵੇਲੇ ਸਾਡੇ ਨੌਜਵਾਨ ਨੇ, ਉਹ ਸਾਰੇ ਆਪਣੀ ਸਿਹਤ ਨੂੰ ਸੰਭਾਲ ਕਰ ਲੈਣ, ਕਿਉਂਕਿ ਵਿਗਾੜ ਕੇ ਫੇਰ ਉਹਨੂੰ ਠੀਕ ਕਰਨ ਦੇ ਵਿੱਚ ਕੋਈ ਅਕਲਮੰਦੀ ਨਹੀਂ ਹੈ। ਔਰ ਇਹਦੇ ਵਾਸਤੇ ਸਭ ਤੋਂ ਜ਼ਰੂਰੀ ਇਹ ਹੈ ਕਿ ਅਸੀਂ ਆਪਣੇ ਖਾਣ ਪੀਣ ਦੀਆਂ ਚੀਜ਼ਾਂ ਦੀ ਪਹਿਚਾਣ ਕਰੀਏ, ਉਹਨਾਂ ਨੂੰ ਪਕਾਉਣ ਬਾਰੇ ਜਾਣੀਏ ਤੇ ਉਹਨਾਂ ਨੂੰ ਅਸੀਂ ਖੁਦ ਪਕਾਉਣ ਦੀ ਕੋਸ਼ਿਸ਼ ਕਰੀਏ। ਮੈਂ ਸਮਝਦਾ, ਮੈਂ ਜਾਣਦਾ ਅੱਜ ਦੀ ਡੇਟ ਦੇ ਵਿੱਚ ਸਮੇਂ ਦਾ ਬਹੁਤ ਕੰਸਟ੍ਰੇਨ ਹੈ ਔਰ ਖਾਣ ਪੀਣ ਵਾਸਤੇ ਐਫਰਟ ਡਾਲਣਾ ਜਿਹੜਾ ਉਹ ਬਹੁਤ ਭਾਰੀ ਪੈਂਦਾ। ਉਸੇ ਕਰਕੇ ਮੈਂ ਪ੍ਰਾਚੀਨ ਤਰੀ ਪੇਸਟ ਜਿਹੜੀ ਉਹ ਡਿਵੈਲਪ ਕਰੀ ਹੈ, ਤਾਂ ਕਿ ਕਿਉਂਕਿ ਸਭ ਤੋਂ ਜ਼ਿਆਦਾ ਮਿਹਨਤ ਉਹਦੇ 'ਤੇ ਹੀ ਹੁੰਦੀ ਹੈ। ਸਬਜ਼ੀ ਤਾਂ ਪੰਦਰਾਂ ਮਿੰਟ ਦੇ ਵਿੱਚ ਤੁਹਾਡੀ ਬਣ ਜਾ, ਅਠਾਰਾਂ ਮਿੰਟ ਟੂ ਬੀ ਰਾਈਟ। ਮਤਲਬ ਉਹ ਤੁਸੀਂ ਤਰੀ ਪੇਸਟ ਨੱਬੇ ਗ੍ਰਾਮ ਲਓ, ਉਹਦੇ ਵਿੱਚ ਮਤਲਬ ਇੱਕ ਕੜਛੀ, ਔਰ ਉਹਦੇ ਵਿੱਚ ਤੁਸੀਂ ਇੱਕ ਛੋਟਾ ਗਲਾਸ ਪਾਣੀ ਦਾ ਦੋ ਸੌ ਐਮ ਐਲ ਉਹ ਡਾਲ ਲਓ, ਔਰ ਉਹਦੇ ਵਿੱਚ ਤੁਸੀਂ ਦੋ ਸੌ ਗ੍ਰਾਮ ਸਬਜ਼ੀ, ਮਤਲਬ ਦੋ ਸੌ ਗ੍ਰਾਮ ਜੇ ਤੁਸੀਂ ਨਾਪਣੀ ਹੈ ਤਾਂ ਦੋ ਮੁੱਠੀ ਤੁਹਾਡੇ ਮਟਰਾਂ ਦੇ ਹੋ ਗਏ, ਅੱਧਾ ਆਲੂ ਹੋ ਗਿਆ, ਅੱਧਾ ਪਿਆਜ਼ ਹੋ ਗਿਆ, ਉਹ ਪਾ ਦਿਓ। ਉਹਨੂੰ ਇੱਕ ਵਾਰੀ ਉਬਾਲੀ ਆ ਗਈ, ਉਸ ਤੋਂ ਬਾਅਦ ਉਹਨੂੰ ਢੱਕ ਦਿਓ, ਸਭ ਤੋਂ ਧੀਮੀ ਅੱਗ ਦੇ ਉੱਤੇ ਉਹਨੂੰ ਢੱਕ ਸਹੀ ਅਠਾਰਾਂ ਮਿੰਟ ਬਾਅਦ ਉਹਨੂੰ ਤੁਸੀਂ ਖੋਲੋਗੇ ਤਾਂ ਤੁਹਾਡੀ ਮਤਲਬ ਲਜ਼ੀਜ਼ ਸਵਾਦ ਸਬਜ਼ੀ ਜਿਹੜੀ ਹੈ ਕਿਸੇ ਵੀ ਤਰ੍ਹਾਂ ਦੀ ਤਿਆਰ ਹੋ ਜੂਗੀ। ਜੇ ਤੁਸੀਂ ਚਿਕਨ ਖਾਂਦੇ ਹੋ ਤਾਂ ਇੰਨੇ ਹੀ ਟਾਈਮ ਦੇ ਵਿੱਚ ਇਸੇ ਹੀ ਪ੍ਰੋਸੈਸ ਦੇ ਨਾਲ ਚਿਕਨ ਵੀ ਬਣ ਜਾਣਾ। ਔਰ ਜੇ ਤੁਸੀਂ ਪੁਲਾਓ ਬਣਾਉਣਾ, ਜਿਹੜਾ ਸਬਜ਼ੀਆਂ ਦਾ ਹੁੰਦਾ ਉਹਨੂੰ ਪੁਲਾਓ ਕਹਿੰਦੇ ਆ, ਤਾਂ ਜਿਹੜਾ ਚਿਕਨ ਦਾ ਨਾਨ ਵੈਜ ਹੁੰਦਾ ਉਹਨੂੰ ਬਿਰਿਆਨੀ ਕਹਿੰਦੇ ਆ। ਪੁਲਾਓ ਤੇ ਬਿਰਿਆਨੀ ਬਣਾਉਣਾ ਵੀ ਬਿਲਕੁਲ ਆਸਾਨ ਹੈ। ਉਹੀ ਨੱਬੇ ਗ੍ਰਾਮ ਤੁਸੀਂ ਤਰੀ ਪੇਸਟ, ਜਿਹੜੀ ਪੁਰਾਤਨ ਤਰੀ ਪੇਸਟ ਹੈ, ਉਹ ਲਓ, ਤਿਆਰ ਤੁਹਾਨੂੰ ਮਿਲੂਗੀ। ਉਹਦੇ 'ਚ ਕੁਝ ਵੀ ਨਹੀਂ, ਨਮਕ ਵੀ ਨਹੀਂ ਪਾਉਣਾ ਹੈਗਾ।
ਇੱਕ ਸੌ ਗ੍ਰਾਮ ਚਾਵਲ ਭਿਓ ਲਓ ਇੱਕ ਘੰਟਾ ਪਹਿਲਾਂ। ਉਸ ਤੋਂ ਬਾਅਦ ਨੱਬੇ ਗ੍ਰਾਮ ਤੁਸੀਂ ਤਰੀ ਪੇਸਟ ਲੈਣੀ ਹੈ, ਦੋ ਗਲਾਸ, ਕਿਉਂਕਿ ਚਾਵਲ ਹੈ ਇਹਦੇ ਵਿੱਚ ਇੱਕ ਗਲਾਸ ਪਾਣੀ ਜ਼ਿਆਦਾ ਪਏਗਾ, ਔਰ ਚਾਵਲ ਜੋਗਾ ਨਮਕ ਦੋ ਤਿੰਨ ਚੁਟਕੀਆਂ ਜਾਂ ਅੱਧਾ ਤੁਹਾਡਾ ਜਿਹੜਾ ਟੀਸਪੂਨ ਹੈ ਉਹ ਉਹਦੇ 'ਚ ਨਮਕ ਐਡ ਕਰ ਦਿਓ। ਉਸ ਤੋਂ ਬਾਅਦ ਸੌ ਗ੍ਰਾਮ ਹੀ ਉਹਦੇ ਵਿੱਚ ਤੁਸੀਂ ਸਬਜ਼ੀਆਂ ਐਡ ਕਰ ਲਓ, ਯਾਨੀ ਇੱਕ ਮੁੱਠੀ ਮਟਰ ਦੀ ਚਾਲੀ ਪੰਜਾਹ ਗ੍ਰਾਮ ਦੀ ਹੁੰਦੀ ਹੈ, ਚਾਲੀ ਗ੍ਰਾਮ ਦੀ, ਅੱਧਾ ਆਲੂ ਅਤੇ ਅੱਧਾ ਪਿਆਜ਼ ਮੋਟਾ ਮੋਟਾ ਕੱਟ ਕੇ, ਉਹ ਵੀ ਸਵਾਦ ਲੱਗਦਾ, ਉਹਦੇ ਵਿੱਚ ਪਾਓ। ਉਬਾਲੀ ਆਉਣ ਤੋਂ ਬਾਅਦ ਉਸ ਤਰ੍ਹਾਂ ਹੀ ਬਿਲਕੁਲ ਸਲੋ ਫਲੇਮ ਦੇ ਫਲੇਮ ਦੇ ਉੱਤੇ ਉਹਨੂੰ ਢੱਕ ਕੇ ਰੱਖ ਦਿਓ ਅਤੇ ਉਸ ਤੋਂ ਅਠਾਰਾਂ ਮਿੰਟ ਬਾਅਦ ਤੁਹਾਡਾ ਜਿਹੜਾ ਉਹ ਇੰਨੀ ਸ਼ਾਨਦਾਰ ਪੁਲਾਓ ਬਣੂਗਾ ਵੀ ਤੁਸੀਂ ਉਂਗਲੀਆਂ ਆਪਣੀਆਂ ਚਬਾ ਜਾਓਗੇ ਨਾਲ ਉਹਦੇ। ਅਤੇ ਜੇ ਤੁਸੀਂ ਸਬਜ਼ੀਆਂ ਦੀ ਜਗ੍ਹਾ ਉਹਦੇ ਵਿੱਚ ਸੌ ਗ੍ਰਾਮ ਚਿਕਨ ਪਾ ਲੈਂਦੇ ਹੋ ਤਾਂ ਤੁਹਾਡੀ ਬਿਰਿਆਨੀ ਜਿਹੜੀ ਆ ਉਹ ਰੈਡੀ ਹੋ ਗਈ। ਇਹ ਤਿੰਨ ਫਲੇਵਰਾਂ ਦੇ ਵਿੱਚ ਮੈਂ ਤਿਆਰ ਕੀਤੀ ਹੈ, ਦੇਸੀ ਘਿਓ ਦੇ ਵਿੱਚ, ਸਰ੍ਹੋਂ ਦੇ ਤੇਲ ਦੇ ਵਿੱਚ ਔਰ ਤਿਲ ਦੇ ਤੇਲ ਦੇ ਵਿੱਚ। ਮਤਲਬ ਇੰਨਾ ਆਸਾਨ ਹੋ ਜਾਊਗਾ, ਔਰ ਜਦੋਂ ਤੁਸੀਂ ਉਹਨੂੰ ਬਣਾਓਗੇ, ਜਦੋਂ ਇੰਨਾ ਸਵਾਦ ਬਣੂਗਾ, ਮਤਲਬ ਤੁਹਾਨੂੰ ਵੈਸੇ ਹੀ ਅੰਦਰੋਂ ਹੀ ਖੁਸ਼ੀ ਮਿਲੂਗੀ ਵੀ ਇੰਨਾ ਸ਼ਾਨਦਾਰ ਖਾਣਾ ਤੁਸੀਂ ਖੁਦ ਬਣਾਇਆ। ਇਹ ਫੀਲਿੰਗ ਜ਼ਰੂਰ ਲੈਣੀ ਚਾਹੀਦੀ ਹੈ। ਇਹਦੇ ਨਾਲ ਕੀ ਹੋਊਗਾ ਕਿ ਤੁਸੀਂ ਐਟਲੀਸਟ ਬਾਜ਼ਾਰ ਦੇ ਵਿੱਚੋਂ ਸਬਜ਼ੀ ਤਾਂ ਖਰੀਦਣ ਲੱਗ ਜਾਓਗੇ। ਜੋ ਸਬਜ਼ੀ ਖਰੀਦੋਗੇ, ਕਰੀ ਪੇਸਟ ਤੁਹਾਨੂੰ ਮੈਂ ਬਣਾਉਣੀ ਵੀ ਸਿਖਾ ਦੂੰਗਾ, ਕੋਈ ਪ੍ਰੋਬਲਮ ਨਹੀਂ, ਲੇਕਿਨ ਕਰੀ ਪੇਸਟ ਬਣਾਉਣ ਦੇ ਵਿੱਚ ਸਮਾਂ ਲੱਗਦਾ। ਪਹਿਲਾਂ ਤੁਸੀਂ ਬਾਜ਼ਾਰ ਜਾਓਗੇ, ਟਮਾਟਰ, ਪਿਆਜ਼, ਅਦਰਕ, ਲਸਣ, ਧਨੀਆ, ਮਿਰਚਾਂ, ਜੀਰਾ, ਹਲਦੀ ਸਾਰਾ ਕੁਝ ਇਕੱਠਾ ਕਰੋਗੇ, ਉਹਨੂੰ ਛਿੱਲੋਗੇ, ਕੱਟੋਗੇ, ਭੁੰਨਣ ਦੇ ਵਿੱਚ ਵੀ ਉਹਦੇ ਵਿੱਚ ਘੰਟਾ, ਅੱਧਾ ਘੰਟਾ, ਸਵਾ ਘੰਟਾ ਜੋ ਵੀ ਲੱਗੇਗਾ, ਓਨਾ ਟਾਈਮ ਸ਼ਾਇਦ ਸਾਰਿਆਂ ਕੋਲ ਨਹੀਂ ਹੈ। ਬਟ ਇਹ ਰੈਡੀ ਟੂ ਯੂਜ਼ ਜਿਹੜੀ ਤਰੀ ਪੇਸਟ ਹੈ, ਇਹ ਤੁਹਾਨੂੰ ਬਹੁਤ ਹੀ ਈਜ਼ ਆਊਟ ਕਰ ਦਿੰਦੀ ਹੈ। ਇਹ ਘਰ ਦਾ ਹੀ ਖਾਣਾ ਇੱਕ ਤਰ੍ਹਾਂ ਦਾ ਤੁਹਾਡਾ ਹੋ ਗਿਆ। ਜਿੰਨੀ ਦੇਰ ਤੁਸੀਂ ਆਰਡਰ ਕਰਕੇ ਮੰਗਾਓਗੇ, ਉਸ ਤੋਂ ਪਹਿਲਾਂ ਘਰ ਦਾ ਘਰ 'ਚ ਤੁਹਾਡਾ ਖਾਣਾ ਬਣ ਜਾਏਗਾ ਔਰ ਕਿਸੇ ਵੀ ਰੈਸਟੋਰੈਂਟ ਤੋਂ ਲਾਜਵਾਬ ਇਹਦਾ ਟੇਸਟ ਹੋਊਗਾ। ਪੰਦਰਾਂ ਤੋਂ ਵੀਹ ਦਿਨ ਤਾਂ ਬਾਹਰ ਹੀ ਖਰਾਬ ਨਹੀਂ ਹੁੰਦੀ ਇਹ। ਅਤੇ ਜੇ ਇਹਨੂੰ ਫਰਿੱਜ ਦੇ ਵਿੱਚ ਤੁਸੀਂ ਰੱਖ ਲਓ ਤੇ ਇਹਦੀ ਲਾਈਫ ਦੁੱਗਣੀ ਹੋ ਜਾਂਦੀ ਹੈ, ਤੀਹ ਤੋਂ ਚਾਲੀ ਦਿਨ। ਔਰ ਜੇ ਤੁਸੀਂ ਫਰੀਜ਼ਰ ਦੇ ਵਿੱਚ ਇਹਨੂੰ ਰੱਖ ਲਓ ਤਾਂ ਇਹਦੀ ਲਾਈਫ ਹੋਰ ਦੁੱਗਣੀ ਹੋ ਜਾਂਦੀ ਹੈ, ਮਤਲਬ ਅੱਸੀ ਤੋਂ ਨੱਬੇ ਦਿਨ ਤੱਕ ਇਹਨੂੰ ਕੁਛ ਨਹੀਂ ਹੁੰਦਾ। ਅਤੇ ਇਹ ਇਹ ਤੁਸੀਂ ਯੂਜ਼ ਕਰ ਸਕਦੇ ਹੋ। ਅਤੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਹੋਰ ਚਰਚਾ ਕਰਾਂਗੇ ਕਿ ਆਪਣੀ ਫੂਡ ਦੀ ਪਹਿਚਾਣ ਕਰੀਏ, ਇਹਨੂੰ ਬਣਾਉਣਾ ਕਿਵੇਂ ਉਹ ਕਰੀਏ। ਔਰ ਕੋਸ਼ਿਸ਼ ਮੇਰੀ ਇਹੀ ਹੈ ਕਿ ਵੀ ਅਸੀਂ ਜਿੰਨਾ ਅਸੀਂ ਕਰ ਸਕਦੇ ਹਾਂ ਓਨਾ ਅਸੀਂ ਆਪਣੇ ਖਾਣ ਪਾਨ ਨੂੰ ਖੁਦ ਬਣਾ ਕੇ ਖੁਦ ਖਾਈਏ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ। ਸਭ ਦਾ ਮੰਗਲ ਹੋਵੇ।